ਇੱਕ ਚੇਅਰ ਕਰ ਦੋ।
ਕਿਵੇਂ ਇੱਕ ਦੂਜੇ ਵਿੱਚ ਵੱਜਦੇ ਨੇ। ਹਾਏ ਹਾਏ, ਆਈ ਡਰ ਲੱਗਦਾ ਸੀ ਮੈਨੂੰ ਤਾਂ ਕੋਈ ਡਿੱਗ ਨਾ ਜਾਵੇ। ਦੋਨੇ ਬਾਪ ਪੁੱਤ ਗਏ, ਨਿਕਲ ਗਏ ਦੋਨੇ ਬਾਪ ਪੁੱਤ।
ਚੇਅਰ ਹਟਾ ਦੋ ਇੱਕ।
ਹੋ ਬਾਪ ਪੁੱਤ ਇਹ ਪਹਿਲਾਂ ਲਵੀ, ਫਿਰ ਉਹ।
ਰੁਕਿਆ ਰੁਕਿਆ, ਇਹ ਰੁਕਿਆ।
ਭਾਈ ਮੈਂ ਜਾਣਾ ਇਹ ਕੇਬਲ ਨਹੀਂ ਹੈਗੀ ਇਹ ਵਾਲੀ ਆ।
ਚਾਰਜਰ ਹੈਗਾ ਤੁਹਾਡੇ ਕੋਲ? ਚਾਰਜਰ, ਚਾਰਜਰ, ਚਾਰਜਰ ਕਿਸੇ ਕੋਲ?
ਮੈਂ ਤਾਂ ਹੀ ਡਰਦੀ ਸੀ, ਮੈਂ ਇਹਨਾਂ ਤੋਂ ਹੀ ਡਰਦੀ ਸੀ ਰਾਣੀ, ਜਦੋਂ ਇਹਨਾਂ ਦੀ ਵਾਰੀ ਸੀਗੀ ਮੇਰੇ ਨਾਲ ਨਾ ਰਾਣੀ, ਉਦੋਂ ਤਾਂ ਮੈਂ ਹੀ ਡਰਦੀ ਸੀ, ਆਹ ਗੱਲ ਤੋਂ ਡਰਦੀ ਸੀ। ਮੈਂ ਵੀ ਬਣਾਈ ਹੈ, ਮੇਰੇ ਕੋਲ ਹੈਗੀ ਹੈ ਵੀਡੀਓ, ਪ੍ਰੂਫ ਹੈ।
ਮਾਂ ਦਾ ਦਿਲ ਘਟਿਆ ਵੇਖ ਤੇ ਸਹੀ, ਮਾਂ ਨੂੰ ਦੇਖ।
ਪਹਿਲਾਂ ਦੀ ਮੰਮੀ ਦੀ ਬਣਾਈ ਸੀਗੀ ਰਾਣੀ, ਉਹ ਵੀ ਡਿੱਗੀ ਸੀ ਇੱਕ ਵਾਰੀ।
ਮਾਮੇ ਭਾਣਜੇ, ਮਾਮੇ ਭਾਣਜੇ ਰਹਿ ਗਏ।
ਇੱਕ ਮਿੰਟ, ਇੱਕ ਮਿੰਟ,
ਰੁਕੋ ਰੁਕੋ ਰੁਕੋ।
ਇੱਕ ਮਿੰਟ, ਇੱਕ ਮਿੰਟ, ਚੇਂਜ ਚੇਂਜ ਗਾਣਾ ਚੇਂਜ ਕਰ ਰਹੀ ਹਾਂ, ਇੱਕ ਮਿੰਟ ਰੁਕੋ।
ਗਾਣਾ ਨਿਕਲ ਗਿਆ।
ਗਾਣਾ ਚੇਂਜ ਕਰ ਰਹੀ ਹਾਂ
ਕੁਰਸੀਆਂ ਤੋੜਨ ਵਾਲੀਆਂ ਕਰ ਦਿੰਦੇ ਜਦੋਂ ਬੈਠਦੇ ਨੇ।
ਸਟਾਰਟ।
ਮੈਂ ਡਰ ਲੱਗਦਾ ਰਾਣੀ ਬੈਠਦੇ ਨੇ, ਡਰ ਲੱਗਦਾ ਵੀ ਕੁਰਸੀ ਟੁੱਟਣੀ
ਤੇਰੇ ਕੈਮਰੇ ਦਾ ਇਹਦਾ ਰਿਜ਼ਲਟ ਕਿੰਨਾ ਵਧੀਆ, ਦੇਖੀ ਮੇਰਾ ਧੁੰਦਲਾ ਕਿੰਨਾ।
ਇਹ ਵਧੀਆ ਮੇਰੇ। ਉਹ ਤੂੰ ਸਾਫ਼ ਕਰ, ਉਹਨੂੰ ਸਾਫ਼ ਕਰ, ਪਿੱਛੋਂ ਕੈਮਰਾ ਸਾਫ਼ ਕਰ, ਕੈਮਰਾ ਸਾਫ਼ ਕਰ ਲੈ ਮਗਰੋਂ।
ਤੇਰਾ ਇਹਦਾ ਰਿਜ਼ਲਟ।
ਨਹੀਂ ਨਹੀਂ, ਠੀਕ ਹੈ।
ਉਹ ਤਾਂ ਉਵੇਂ ਤੁਰਨ ਲੱਗ ਰਿਹਾ ਹੈ। ਜੋਬਨ ਹੈ ਉਹ ਇੱਕ। ਅੱਛਾ, ਜੋਬਨ ਹੈ।
ਹਾਂ, ਲੱਗਦੇ ਨੇ ਜੋ ਬੜੇ ਟੋਰੇ।
ਦੋਨੇ ਭਾਈ, ਦੋਨੇ ਭਾਈ ਤੇ ਤਿੰਨੇ ਮਾਮਾ ਭਾਣਜੇ, ਮਾਮੇ ਭਾਣਜੇ ਦਾ ਲੱਗ ਰਿਹਾ।
ਹਾਂ। ਆਏ ਆਏ।
ਨਾ ਨਾ ਨਾ, ਮਾਮੇ ਦੀ ਵਾਰੀ ਹੈ, ਮਾਮੇ ਦੀ ਵਾਰੀ ਹੈ। ਏ come on, hard competition.
ਆਇਆ ਆਇਆ।
Yes John, nice, well done.
ਆ ਲੈ ਵੀ ਸਖਤ ਮੁਕਾਬਲਾ ਹੁਣ ਚੱਲਿਆ, ਹੁਣ ਬਚ ਕੇ ਰਹੋ, ਡਿੱਗ ਨਾ ਜਾਓ ਕੋਈ।
ਉੱਥੋਂ ਲਿਆ ਕੋਈ।
ਸਖਤ ਮੁਕਾਬਲਾ।
Tough competition.
ਆ ਕਿਤੇ ਕਿਤੇ ਧੱਕਾ ਮਾਰ ਕੇ ਹੋਏ ਦੂਜੇ ਬਹਿ ਜੇ।
ਉਹ ਪੌੜੀ ਪੂੜੀ ਚ ਨਾ ਉਧਰ ਵੱਜਣ ਕਿਤੇ, ਪੌੜੀ ਕਨੀ ਨਹੀਂ ਕਰਨਾ ਸੀਗਾ ਉੱਧਰ ਪੌੜੀ।
ਹਾਂ। ਜੇ ਪਹਿਲਾਂ ਜਿੱਤ ਗਿਆ ਸਾਰਾ ਟੱਬਰ ਜਿੱਤ ਗਿਆ ਤਾਂ ਨਾ।
ਓਏ, ਚੀਟਿੰਗ, ਓਏ ਨਹੀਂ ਨਹੀਂ, ਚੀਟਿੰਗ ਚੀਟਿੰਗ ਕਰੀ ਹੈ।
ਚੱਲ ਕੋਈ ਨਹੀਂ,
ਇਹਨਾਂ ਨੇ ਮੋਬਾਈਲ ਦੇ ਉੱਧਰ ਦੇਖ ਕੇ ਰੋਕਤਾ।
ਹਾਂ।
ਲਓ ਬਈ, ਏਕਦੀਪ ਦਾ ਸਾਰਾ ਟੱਬਰ ਜਿੱਤ ਗਿਆ।
ਕੋਈ ਨਹੀਂ, ਕੋਈ ਨਹੀਂ।
ਏਕਦੀਪ ਦੀ ਮਾਮੀ, ਏਕਦੀਪ ਦੀ ਭੈਣ, ਏਕਦੀਪ ਦੀ
ਕੀ ਬਾਤ ਹੈ ਚਾਚਾ ਜੀ, ਉਹਨੇ ਮੇਰੇ ਦੇਖ ਕੇ ਉਧਰ ਮੈਂ ਮੋਬਾਈਲ ਤੇ ਰੋਕਤਾ।
ਵਧਾਈਆਂ ਬਈ ਵਧਾਈਆਂ, ਦੂਰੀਆਂ ਦੂਰੀਆਂ ਵਧਾਈਆਂ।
नहीं नहीं, पर ऐसे नहीं नहीं, कोई ना, ठीक है ठीक है, डन डन डन। अच्छा अच्छा, नहीं नहीं, कोई बात नहीं, पर ऐसे नहीं होता।
ਹਾਏ ਹਾਏ।
कोई ना बच्चे, ये तो गेम ठीक है, कोई ना, सही है।
ਹੋਰ ਰਹਿ ਗਿਆ, ਨਾਨੀ ਰਹਿ ਗਈ, ਨਾਨੀ ਕਰਾਓ।
ਤੇਰੀ ਮਾਂ ਮੈਨੂੰ ਮੁੜ ਮੁੜ ਕਰਦੀ ਆ।
ਮਾਂ ਤੁਸੀਂ ਹੋ।
ਮੁੰਡਿਆ, ਤੇਰੀ ਮਾਂ। ਬਾਪੂ ਕਹਿੰਦਾ ਤੁਰ ਤੁਰਦਾ। ਮੈਂ ਵੀ ਜੁੱਤੀ ਪਾਉਣੀ ਆ।
ਨਾ ਨਾ, ਬਹੁਤ ਵਧੀਆ।
ਇਹ ਦੇਖੀ, ਇੱਕ ਉਹ ਵੀ ਹੁੰਦਾ ਨਾ ਫਨ ਪਰਚੀਆਂ ਵਾਲਾ ਵੀ, ਜਿਵੇਂ ਪਰਚੀ ਕੱਢਦੇ ਹੁੰਦੇ ਆ, ਕੁਛ ਨਾ ਕੁਛ ਕਰ ਜਾਂ ਡਾਂਸ ਕਰ ਜਾਂ ਕੁਛ ਵੀ ਕਰਕੇ ਦਿਖਾ।
ਹਾਂ, ਉਹ।